ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ? ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਟਾਈਮ ਹੈ ਜਿਹੜਾ ਸਵੇਰ 6:30 ਦਾ ਅਤੇ ਆਪਾਂ ਆਟਾ ਗੁੰਨ ਲਿਆ ਸੀਗਾ, ਪਰ ਬੱਚੇ ਕਹਿੰਦੇ ਆ ਕਿ ਅਸੀਂ ਸਕੂਲੇ ਜਿਹੜੀ ਆ ਉਹ ਸਬਜ਼ੀ ਅਤੇ ਰੋਟੀ ਨਹੀਂ ਲੈ ਕੇ ਜਾਣੀ, ਅਸੀਂ ਚੌਲ ਲੈ ਕੇ ਜਾਣੇ ਆ। ਸੋ ਆਪਾਂ ਹੁਣ ਚੌਲਾਂ ਦੀ ਤਿਆਰੀ ਕਰਦੇ ਹਾਂ। ਆਪਾਂ ਆਲੂ ਅਤੇ ਪਿਆਜ਼ ਲਏ ਆ, ਗੰਢੇ ਉਹ ਚੀਰ ਰਹੇ ਆ। ਚੌਲ ਆ ਜਿਹੜੇ ਉਹ ਆਪਾਂ ਛੱਟ ਕੇ ਰੱਖ ਲਏ ਆ ਅਤੇ ਆਪਾਂ ਹੁਣ ਜਿਹੜੇ ਆਲੂ ਅਤੇ ਪਿਆਜ਼ ਆ ਉਹ ਚੀਰਦੇ ਹਾਂ ਅਤੇ ਆਪਾਂ ਜਿਹੜੇ ਚੌਲ ਉਹ ਕੁੱਕਰ 'ਚ ਬਣਾਵਾਂਗੇ, ਕਿਉਂਕਿ ਟਾਈਮ ਥੋੜ੍ਹਾ ਹੁੰਦਾ ਸੁਬਾਹ ਹੈ ਨਾ, ਕੁੱਕਰ 'ਚ ਬਣਾਉਂਦੇ ਹਾਂ। ਕੁੱਕਰ 'ਚ ਵੀ ਆਪਾਂ ਜਦੋਂ ਚੌਲ ਬਣਾਉਂਦੇ ਹਾਂ ਨਾ, ਤਾਂ ਆਪਾਂ ਇੱਕ ਤਰੀਕਾ ਵਰਤ ਸਕਦੇ ਹਾਂ ਕਿ ਜਿਹੜੇ ਚੌਲ ਆ ਉਹ ਉਬਲੇ ਚੌਲਾਂ ਵਾਂਗੂ ਐਂ ਅਲੱਗ ਅਲੱਗ ਰਹਿਣ ਆਪਣੇ। ਅਤੇ ਚਲੋ ਜੀ, ਆਪਾਂ ਹੁਣ ਚੌਲਾਂ ਦੀ ਤਿਆਰੀ ਕਰਦੇ ਹਾਂ। ਜੇ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਆਪਾਂ ਹੁਣ ਚੌਲਾਂ ਦੀ ਤਿਆਰੀ ਕਰਦੇ ਹਾਂ। ਇੱਧਰ ਮੈਂ ਪਿਆਜ਼ ਅਤੇ ਜਿਹੜੇ ਆਲੂ ਗੰਢੇ ਆ ਉਹ ਚੀਰ ਲਏ ਸੀਗੇ। ਇਹਨਾਂ ਨੂੰ ਚੀਰਨ ਤੋਂ ਬਾਅਦ ਆ ਜਿਹੜਾ ਆਪਾਂ ਉਹ ਧੋ ਲਵਾਂਗੇ। ਅਤੇ ਹਰਿੰਦਰ ਹੋਣੀ ਉੱਧਰ ਸਕੂਲ ਜਾਣ ਦੀ ਤਿਆਰੀ ਕਰ ਰਹੇ ਆ। ਚੌਲਾਂ ਨੂੰ ਜਿਹੜਾ ਸੀਗਾ ਉਹ ਆਪਾਂ ਦੂਜੇ ਖੁੱਲ੍ਹੇ ਭਾਂਡੇ 'ਚ ਕੱਢ ਕੇ ਫਿਰ ਆਪਾਂ ਧੋ ਲਏ ਸੀਗੇ ਚੌਲ। ਇੱਧਰ ਆਪਾਂ ਜਿਹੜਾ ਉਹ ਗੈਸ ਜਗਾ ਲਿਆ ਅਤੇ ਉਹਦੇ ਉੱਪਰ ਆਪਾਂ ਜਿਹੜਾ ਉਹ ਕੁੱਕਰ ਰੱਖ ਲਿਆ। ਆਪਾਂ ਜਿਹੜੇ ਚੌਲ ਉਹ ਘਿਓ 'ਚ ਬਣਾਵਾਂਗੇ। ਤੁਸੀਂ ਚਾਹੇ ਤਾਂ ਰਿਫਾਇੰਡ ਵੀ ਯੂਜ਼ ਕਰ ਸਕਦੇ ਹੋ, ਘਿਓ ਵੀ ਯੂਜ਼ ਕਰ ਸਕਦੇ ਆ। ਸੋ ਆਪਾਂ ਘਿਓ ਦਾ ਤੜਕਾ ਲਾਵਾਂਗੇ ਚੌਲਾਂ ਨੂੰ ਅਤੇ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ, ਜੀਰਾ ਐਡ ਕਰਾਂਗੇ। ਅਤੇ ਉਸ ਤੋਂ ਬਾਅਦ ਜਿਹੜੇ ਆਪਾਂ ਪਿਆਜ਼ ਅਤੇ ਆਲੂ ਕੱਟੇ ਸੀਗੇ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਚੌਲ ਸੀਗੇ ਉਹ ਜਿਹੜੇ ਭਾਂਡੇ ਨਾਲ ਆਪਾਂ ਚੌਲ ਲਏ ਸੀਗੇ ਉਸੇ ਭਾਂਡੇ ਨਾਲ ਹੀ ਆਪਾਂ ਕੁੱਕਰ 'ਚ ਪਾਣੀ ਪਾਵਾਂਗੇ। ਆਪਾਂ ਜਿਹੜੀ ਕੌਲੀ ਲਈ ਸੀ ਚੌਲਾਂ ਦੀ, ਦੋ ਕੌਲੀਆਂ ਲਈਆਂ ਸੀਗੀਆਂ, ਉਸ ਹਿਸਾਬ ਨਾਲ ਹੀ ਆਪਾਂ ਪਾਣੀ ਪਾਵਾਂਗੇ। ਕੁਛ ਤੜਕਾ ਪੈ ਜਾਂਦਾ ਅਤੇ ਇਸੇ ਲਈ ਆਪਾਂ ਜਿਹੜੀਆਂ ਚਾਰ ਕੌਲੀਆਂ ਪਾਣੀ ਦੀਆਂ ਪਾਵਾਂਗੇ ਇਹਦੇ ਵਿੱਚ। ਅਤੇ ਆਪਾਂ ਜਿਹੜੇ ਚੌਲ ਆ ਉਹ ਚੰਗੀ ਤਰ੍ਹਾਂ ਧੋ ਲਏ ਸੀ, ਉਹਨਾਂ ਦੇ ਬਹੁਤ ਸਾਰੇ ਪਾਣੀ ਕੱਢ ਕੇ ਅਤੇ ਫਿਰ ਆਪਾਂ ਚੌਲਾਂ 'ਚ ਪਾਣੀ ਪਾ ਲਿਆ ਸੀਗਾ। ਸੋ ਆਪਾਂ ਪਾਣੀ ਪਾ ਕੇ ਇਹਨੂੰ ਹਿਲਾ ਕੇ ਫਿਰ ਇਹਦੇ ਵਿੱਚ ਜਿਹੜੇ ਆਪਾਂ ਉਹ ਚੌਲ ਪਾ ਦੇਵਾਂਗੇ। ਹਾਂ ਲਓ ਜੀ, ਆਪਾਂ ਪਾ ਤੇ ਇਹਦੇ ਵਿੱਚ ਚੌਲ।
ਆਪਾਂ ਚੰਗੀ ਤਰ੍ਹਾਂ ਜਿਹੜੇ ਚੌਲ ਆ ਇਹਦੇ ਵਿੱਚ ਪਾ ਲਵਾਂਗੇ। ਸੋ ਵੈਸੇ ਤਾਂ ਬੱਚਿਆਂ ਵਾਸਤੇ ਜਿਹੜਾ ਨਾਸ਼ਤਾ ਉਹ ਦੀਦੀ ਬਣਾਉਂਦੇ ਹੁੰਦੇ ਆ, ਮਤਲਬ ਸਕੂਲ ਜਾਣ ਵਾਲੇ ਟਿਫਨ ਆ ਜਿਹੜੇ ਉਹਨਾਂ ਦੇ ਦੀਦੀ ਪੈਕ ਕਰਦੇ ਹੁੰਦੇ ਆ ਰੋਜ਼ ਹੀ। ਅੱਜ ਦੀਦੀ ਦੀ ਥੋੜ੍ਹੀ ਤਬੀਅਤ ਠੀਕ ਨਹੀਂ ਸੀਗੀ, ਸੋ ਆਪਾਂ ਬਾਕੀ ਸਾਰੇ ਹਰਿੰਦਰ ਕਾਫੀ ਦਿਨਾਂ ਤੋਂ ਕਹਿ ਰਿਹਾ ਸੀ ਚੌਲ ਲਿਜਾਣੇ, ਚੌਲ ਲਿਜਾਣੇ। ਮੈਂ ਕਿਹਾ ਚਲੋ ਮੈਂ ਚੌਲ ਬਣਾ ਦਿੰਦੀ ਹਾਂ, ਦੀਦੀ ਥੋੜ੍ਹੇ ਠੀਕ ਨਹੀਂ ਸੀਗੇ। ਅਤੇ ਵੈਸੇ ਤਾਂ ਰੋਜ਼ ਹੀ ਦੀਦੀ ਇਹਨਾਂ ਦੇ ਟਿਫਨ ਪੈਕ ਕਰਦੇ, ਕਿਉਂਕਿ ਮੈਂ ਹਰਿੰਦਰ ਨੂੰ ਤਿਆਰ ਕਰਨਾ ਹੁੰਦਾ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ। ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ, ਲਓ ਜੀ ਆਪਾਂ ਕਰਤਾ ਜੀ ਇਹਨਾਂ ਦਾ ਢੱਕਣ ਬੰਦ। ਚਲੋ ਜੀ, ਆਪਣੇ ਚੌਲ ਆ ਜਿਹੜੇ ਉਹ ਬਣ ਕੇ ਹੋ ਗਏ ਆ ਜੀ ਤਿਆਰ, ਦੇਖੋ। ਅਤੇ ਹੁਣ ਜਿਹੜਾ ਨਾ ਆਪਾਂ ਚੌਲਾਂ ਨੂੰ ਖੁੱਲ੍ਹੇ ਭਾਂਡੇ 'ਚ ਕੱਢ ਲਵਾਂਗੇ। ਆਹ ਦੇਖੋ, ਆਪਾਂ ਖੁੱਲ੍ਹੇ ਭਾਂਡੇ 'ਚ ਕੱਢ ਲਏ ਚੌਲ, ਕਿਉਂਕਿ ਜਿਹੜੇ ਕੁੱਕਰ 'ਚ ਜੇ ਉਵੇਂ ਚੌਲ ਪਏ ਰਹਿਣ ਨਾ, ਫਿਰ ਉਹ ਜੁੜ ਜੇ ਜਾਂਦੇ ਆ। ਜੇ ਆਪਾਂ ਉਹਨਾਂ ਨੂੰ ਖੁੱਲ੍ਹੇ ਭਾਂਡੇ 'ਚ ਐਂ ਕੱਢ ਲਈਏ ਨਾ ਨਾਲ ਹੀ ਗਰਮ ਗਰਮ ਚੌਲਾਂ ਨੂੰ, ਫਿਰ ਉਹ ਕਦੇ ਵੀ ਮਤਲਬ ਜੁੜਦੇ ਨਹੀਂ ਐ, ਅਲੱਗ ਅਲੱਗ ਚੌਲ ਰਹਿੰਦੇ ਆ। ਇਸ ਤਰ੍ਹਾਂ ਹੀ ਲੱਗਦਾ ਵੀ ਜਿਵੇਂ ਆਪਾਂ ਉਬਾਲ ਕੇ ਚੌਲ ਬਣਾਏ ਹੁੰਦੇ ਆ, ਅਲੱਗ ਅਲੱਗ ਰਹਿੰਦੇ ਆ, ਬਹੁਤ ਵਧੀਆ ਰਹਿੰਦੇ। ਸੋ ਅਸੀਂ ਹਮੇਸ਼ਾ ਜਦੋਂ ਵੀ ਕੁੱਕਰ 'ਚ ਚੌਲ ਬਣਾਉਂਦੇ ਹਾਂ ਅਤੇ ਇਸੇ ਤਰ੍ਹਾਂ ਹੀ ਅਸੀਂ ਉਹਨੂੰ ਖੁੱਲ੍ਹੇ ਭਾਂਡੇ 'ਚ ਕੱਢ ਲਈਦਾ, ਨਾਲੇ ਤਾਂ ਥੋੜ੍ਹੀ ਛੇਤੀ ਠਰ ਜਾਂਦੇ, ਜਿਵੇਂ ਆਪਾਂ ਬੱਚਿਆਂ ਦੇ ਟਿਫਨਾਂ 'ਚ ਪੈਕ ਕਰਨੇ ਆ ਅਤੇ ਛੇਤੀ ਠਰ ਜਾਣਗੇ, ਅਤੇ ਨਾਲੇ ਇਹ ਮਤਲਬ ਐਂ ਇਕੱਲਾ ਇਕੱਲਾ ਚੌਲ ਰਹੂਗਾ, ਚੌਲ ਜੁੜਦੇ ਨਹੀਂ ਗੇ। ਆਪਣੇ ਇਹ ਘਰ ਦੇ ਚੌਲ ਕਢਾਏ ਹੋਏ ਆ, ਘਰੇ ਆਪਣੇ ਝੋਨਾ ਹੁੰਦਾ, ਸੋ ਆਪਾਂ ਉਹਦੇ ਚੌਲ ਕਢਾ ਲੈਂਦੇ ਹਾਂ, ਬਾਜ਼ਾਰੋਂ ਆਪਾਂ ਘੱਟ ਚੌਲ ਮੰਗਾਈਦੇ ਆ। ਹੁਣ ਆਪਾਂ ਲਈਆਂ ਜੀ ਦੋ ਪਲੇਟਾਂ ਅਤੇ ਬੱਚਿਆਂ ਨੂੰ ਪਲੇਟਾਂ 'ਚ ਚੌਲ ਆ ਜਿਹੜੇ ਆਪਾਂ ਉਹ ਪਾ ਕੇ ਦਿੰਦੇ ਹਾਂ। ਬੱਚੇ ਖਾ ਲੈਣਗੇ ਅਤੇ ਓਨਾ ਚਿਰ ਆਪਾਂ ਫਿਰ ਥੋੜ੍ਹੇ ਜਿਹੇ ਹੋਰ ਠੰਡੇ ਕਰਕੇ ਅਤੇ ਬੱਚਿਆਂ ਦੇ ਟਿਫਨ ਵੀ ਪੈਕ ਕਰ ਦੇਵਾਂਗੇ। ਚਲੋ ਜੀ, ਆਪਾਂ ਬੱਚਿਆਂ ਨੂੰ ਚੌਲ ਦਿੰਦੇ ਹਾਂ ਫੜਾ, ਹੁਣ ਬੱਚੇ ਚੌਲ ਖਾ ਲੈਣਗੇ ਅਤੇ ਆਪਾਂ ਟਿਫਨ ਪੈਕ ਕਰਦੇ ਹਾਂ ਬੱਚਿਆਂ ਦੇ ਹੁਣ। ਹਰਮਨ ਨੇ ਚੌਲ ਖਾ ਲਏ ਸੀਗੇ ਅਤੇ ਉਹ ਦੂਰੀ ਵਾਰ ਪਾਉਣ ਆਇਆ ਚੌਲ, ਅਤੇ ਹਰਿੰਦਰ ਨੇ ਜਿਹੜੇ ਚੌਲ ਆ ਉਹ ਹਜੇ ਤੱਕ ਪਹਿਲੇ ਵਾਲੇ ਲੈ ਕੇ ਬੈਠਾ। ਇਹਦਾ ਧਿਆਨ ਟੀਵੀ 'ਚ ਜ਼ਿਆਦਾ ਹੁੰਦਾ, ਖਾਣ 'ਚ ਘੱਟ ਹੁੰਦਾ ਇਹਦਾ ਧਿਆਨ, ਟੀਵੀ ਵੱਲ ਧਿਆਨ ਜ਼ਿਆਦਾ ਰੱਖਦਾ ਇਹ। ਇਹਨੂੰ ਆਪਾਂ ਤਿਆਰ ਕਰਤਾ ਸੀ ਪਹਿਲਾਂ ਅਤੇ ਫਿਰ ਆਪਾਂ ਵਿੱਚ ਦੀ ਇਹਨਾਂ ਨੂੰ ਚੌਲ ਪਿਆ ਤੇ ਬਣਾ ਕੇ ਅਤੇ ਖਵਾਤੇ ਆ।
ਇਹ 7:30 ਘਰੋਂ ਜਾਂਦੇ ਹੁੰਦੇ ਆ ਸਕੂਲ ਵਾਸਤੇ। ਹੁਣ ਆਪਾਂ ਜਿਹੜੇ ਉਹਨਾਂ ਦੇ ਟਿਫਨ ਪੈਕ ਕਰ ਦਿੰਨੇ ਆ। ਸਾਡੇ ਚੈਨਲ 'ਤੇ ਨਵੇਂ ਹੋ ਜਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਆ। ਸੋ ਆਪਾਂ ਉੱਧਰ ਬੱਚਿਆਂ ਦੇ ਟਿਫਨ ਪੈਕ ਕਰ ਰਹੇ ਸੀਗੇ। ਦੋਨੋਂ ਹੀ ਟਿਫਨ 'ਚ ਅੱਜ ਚੌਲ ਲੈ ਕੇ ਗਏ ਆ, ਪਰ ਨਾਲ ਦਹੀਂ ਜਾਂ ਕੁਛ ਨਹੀਂ ਲੈ ਕੇ ਗਏ, ਇਕੱਲੇ ਚੌਲ ਹੀ ਬਸ ਟਿਫਨਾਂ 'ਚ। ਮੈਂ ਇਹਨਾਂ ਨੂੰ ਪੁੱਛ ਰਹੀ ਸੀ ਵੀ ਤੁਹਾਨੂੰ ਇੰਨੇ ਇੰਨੇ ਚੌਲ ਬਹੁਤ ਆ ਟਿਫਨਾਂ 'ਚ ਕਿ ਹੋਰ ਪਾਵਾਂ? ਕਹਿੰਦੇ ਨਹੀਂ, ਬਹੁਤ ਆ। ਸੋ ਆਪਾਂ ਜਿਹੜੇ ਇਹ ਟਿਫਨ ਆ ਨਾ, ਹੁਣ ਚੱਕ ਕੇ ਅਤੇ ਪੱਖੇ ਥੱਲੇ ਰੱਖ ਦਾਂਗੇ। ਥੋੜ੍ਹੇ ਜਿਹੇ ਹੋਰ ਚੌਲ ਆ ਜਿਹੜੇ ਉਹ ਠੰਡੇ ਹੋ ਜਾਣਗੇ ਅਤੇ ਬੱਚੇ ਫਿਰ ਲੈ ਕੇ ਸਕੂਲ ਚਲੇ ਜਾਣਗੇ। ਆਪਾਂ ਇਹਨਾਂ ਦੀਆਂ ਬੋਤਲਾਂ ਭਰ ਲਈਏ। ਸਾਡੀ ਹਰ ਇੱਕ ਵੀਡੀਓ ਦੇਖ ਕੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਕਿ ਕਿਵੇਂ ਦੀ ਵੀਡੀਓ ਲੱਗੀ ਹੈ ਤੁਹਾਨੂੰ। ਅਤੇ ਇਸੇ ਤਰ੍ਹਾਂ ਸਾਡੀ ਫੈਮਿਲੀ ਦੇ ਵਲੌਗ ਦੇਖਣ ਲਈ ਅਤੇ ਸਾਡੇ ਫੈਮਿਲੀ ਦੇ vlogs ਨੂੰ ਪਿਆਰ ਕਰ।
ਹਾਂਜੀ, ਬੱਚੇ ਸਕੂਲ ਚੱਲੇ ਆ, ਆਪਾਂ ਇਹਨਾਂ ਦੇ ਟਿਫਨ ਪੈਕ ਕਰਤੇ ਆ, ਚੌਲ ਇਹਨਾਂ ਨੇ ਖਾ ਲਏ ਆ। ਸੋ ਹੁਣ ਚੱਲੇ ਆ school. Bye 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 bye. ਸੋ ਇਹ ਸਕੂਲ ਚੱਲੇ ਆ ਤੇ ਉਧਰੋਂ ਲਾਈਟ ਹੈ ਨਹੀਂ, ਅੱਜ ਆਪਾਂ ਨੂੰ ਕੱਪੜੇ ਵੀ ਹੱਥੀਂ ਧੋਣੇ ਪੈਣੇ ਆ। ਇਹਨਾਂ ਨੂੰ ਤੋਰ ਕੇ ਤੇ ਫਿਰ ਹੁਣ ਆਪਾਂ ਕੱਪੜੇ ਧੋਨੇ ਆ। ਚਲੋ ਜੀ, ਇਹ ਤਾਂ ਚੱਲੇ ਸਕੂਲ, ਇਹਨਾਂ ਦੇ ਐਗਜ਼ਾਮ ਹੋ ਰਹੇ ਆ। ਇਹਨੂੰ ਬਾਏ ਦਾ ਬਹੁਤ ਚਾਅ ਰਹਿੰਦਾ, ਉਹ ਦੂਰ ਤੱਕ ਬਾਏ ਕਰਦਾ ਇਹ। ਅੱਜ ਧੁੱਪ ਤਾਂ ਹੈਗੀ ਪਰ ਮੌਸਮ ਵਧੀਆ, ਹਵਾ ਚੱਲਦੀ ਪਈ ਆ, ਬਹੁਤ ਜ਼ਿਆਦਾ ਹਵਾ ਚੱਲਦੀ ਆ। ਤੇ ਚਲੋ ਜੀ, ਉਹ ਵੇਖੋ ਹਜੇ ਤੱਕ ਬਾਏ ਚੱਲ ਰਹੇ ਹਰਿੰਦਰ ਦੇ। ਚਲੋ ਜੀ, ਇੱਥੇ ਆਪਾਂ ਵੀ ਕਰਦੇ ਹਾਂ ਵਲੌਗ the and, ਤਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ ਸਾਰਿਆਂ ਦਾ।